ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋਏ ਹੋ The Postmail ਨਾਲ ਤੇ ਮੈਂ ਸੱਚਵੀਰ। ਅੱਜ ਆਪਾਂ ਗੱਲਬਾਤ ਕਰਾਂਗੇ ਨਵ ਨਿਯੁਕਤ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਉਪਕਾਰ ਸਿੰਘ ਜਾਖੜ ਜੀ ਨਾਲ, ਜੋ ਕਿ ਅਬੋਹਰ ਤੋਂ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਹਨ। ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ ਪ੍ਰਧਾਨ ਲੱਗਣ ਤੇ।
Thank you ਜੀ, ਧੰਨਵਾਦ।
ਕੀ ਚੁਣੌਤੀ ਹੈ ਹੁਣ ਪ੍ਰਧਾਨ ਦੀ, ਜਿਹੜੀ ਤੁਸੀਂ ਪ੍ਰਧਾਨਗੀ ਮਿਲੀ ਹੈ ਤੁਹਾਨੂੰ?
ਇਹਦੇ 'ਚ ਇਹ ਹੈ ਜੀ ਕਿ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਸਾਡੇ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ ਤੇ ਸਾਰੀ ਸਮੁੱਚੀ ਹਾਈ ਕਮਾਂਡ ਦਾ, ਸ਼੍ਰੀ ਅਮਨ ਅਰੋੜਾ ਜੀ ਸਾਡੇ ਪੰਜਾਬ ਪ੍ਰਧਾਨ ਨੇ ਤੇ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਫਾਜ਼ਿਲਕਾ ਜ਼ਿਲ੍ਹੇ ਦੀ ਜਿਹੜੀ ਜ਼ਿਲ੍ਹਾ ਪ੍ਰਧਾਨ ਦੀ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ। ਦੂਸਰੀ ਜਿਹੜੀ ਤੁਹਾਡੀ ਗੱਲ ਹੈ, ਉਹਦਾ ਇਹ ਹੈ ਕਿ ਸਭ ਤੋਂ ਪਹਿਲਾਂ ਮੇਰਾ ਫਰਜ਼ ਹੈ ਕਿ ਜਿੰਨੇ ਵੀ ਸਾਡੇ ਪਾਰਟੀ ਨਾਲ, ਸੰਗਠਨ ਨਾਲ ਜੁੜੇ ਹੋਏ ਜਿੰਨੇ ਵੀ ਵਰਕਰ ਨੇ, ਜਿੰਨੇ ਅਹੁਦੇਦਾਰ ਨੇ, ਸਭ ਦੇ ਵਿੱਚ ਇੱਕ ਤਾਲਮੇਲ ਬਣਾ ਕੇ ਚੱਲਣਾ, ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਨੂੰ ਘਰ ਘਰ ਤੱਕ ਪਹੁੰਚਾਉਣਾ ਤੇ ਸੰਗਠਨ ਦੀ ਮਜ਼ਬੂਤੀ ਵਾਸਤੇ ਪਹਿਲ ਦੇ ਆਧਾਰ ਤੇ ਕੰਮ ਕਰਨਾ ਮੇਰੀ ਬਹੁਤ ਵੱਡੀ ਜ਼ਿੰਮੇਵਾਰੀ।
ਕਿਵੇਂ ਦੇਖਦੇ ਹੋ 3 ਸਾਲਾਂ ਦਾ ਕਾਰਜਕਾਲ ਆ ਜਿਹੜਾ ਸਰਕਾਰ ਦਾ, ਇਹਦਾ ਕੀ ਕੀ ਕੰਮ ਹੋਇਆ, ਕੀ ਨਹੀਂ ਕੰਮ ਹੋਏ ਇਹਦੇ ਵਿੱਚ?
3 ਸਾਲ ਦੇ ਕਾਰਜਕਾਲ 'ਚ ਦੇਖੀਏ ਤਾਂ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਬਹੁਤ ਹੀ ਕ੍ਰਾਂਤੀਕਾਰੀ ਫੈਸਲੇ ਹੋਏ ਨੇ। ਲੋਕਾਂ ਨੂੰ ਬਹੁਤ ਵੱਡੇ ਵੱਡੀ ਰਾਹਤ ਦਿੱਤੀ ਗਈ ਹੈ, ਜਿਹਦੇ ਵਿੱਚ ਸਭ ਤੋਂ ਕ੍ਰਾਂਤੀਕਾਰੀ ਫੈਸਲਾ ਹੋਇਆ ਕਿ ਜਿਵੇਂ ਪੰਜਾਬ ਦੇ ਲੋਕਾਂ ਨੂੰ ਬਿਜਲੀ ਮਾਫੀ ਦਿੱਤੀ, ਪੰਜਾਬ ਦੇ ਸਕੂਲਾਂ ਦੀ ਨੁਹਾਰ ਬਦਲੀ ਜਾ ਰਹੀ ਹੈ, ਪੰਜਾਬ ਦੇ ਵਿੱਚ ਹਸਪੀਟਲਾਂ ਦੇ ਵਿੱਚ ਦਵਾਈਆਂ ਪੂਰੀਆਂ ਕੀਤੀਆਂ ਗਈਆਂ, ਡਾਕਟਰਾਂ ਦੀ ਕਮੀ ਨੂੰ ਪੂਰਾ ਕੀਤਾ ਗਿਆ ਤੇ ਪੰਜਾਬ ਦਾ ਜਿਹੜਾ ਸਭ ਤੋਂ ਅਹਿਮ ਮੁੱਦਾ, ਜਿਹੜਾ ਕਿ ਪਿਛਲੀਆਂ ਸਰਕਾਰਾਂ ਨੇ ਪੰਜਾਬ ਨੂੰ ਬਦਨਾਮ ਕੀਤਾ ਹੋਇਆ ਸੀ, ਨਸ਼ਾ, ਉਸ ਦੇ ਕੰਟਰੋਲ ਵਾਸਤੇ ਅੱਜ ਪੰਜਾਬ ਸਰਕਾਰ ਬਹੁਤ ਹੀ ਸੁਹਿਰਦ ਹੈ ਤੇ ਪਿੰਡਾਂ ਦੇ ਵਿੱਚ ਜਾ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ, ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਫੜ ਫੜ ਕੇ ਅੰਦਰ ਕੀਤਾ ਜਾ ਰਿਹਾ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਸਾਡੀ ਪੰਜਾਬ ਦੀ ਜਵਾਨੀ ਹੈ ਉਸ ਨੂੰ ਨਸ਼ਿਆਂ ਦੀ ਦਲਦਲ ਚੋਂ ਕੱਢਿਆ ਜਾ ਸਕੇ ਤੇ ਜੋ ਪੰਜਾਬ ਨੂੰ ਰਾਜਨੀਤਿਕ ਪਾਰਟੀਆਂ ਨੇ ਬਦਨਾਮ ਕੀਤਾ ਸੀ ਉਸ ਬਦਨਾਮੀ ਦੇ ਦਾਗ ਨੂੰ ਧੋਤਾ ਜਾ ਸਕੇ। ਇਹ ਪੰਜਾਬ ਸਰਕਾਰ ਦੇ ਅਹਿਮ ਕੰਮ ਨੇ। ਉਸ ਤੋਂ ਇਲਾਵਾ ਹੋਰ ਬੜੇ ਹੀ ਛੋਟੇ-ਛੋਟੇ ਕੰਮ ਨੇ ਜਿਨ੍ਹਾਂ ਦਾ ਸਿੱਧਾ ਅਸਰ ਲੋਕਾਂ ਦੀਆਂ ਜੇਬਾਂ ਤੇ ਪਿਆ ਹੈ ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਉਹਨਾਂ ਗੱਲਾਂ ਵੱਲ ਵਿਸ਼ੇਸ਼ ਧਿਆਨ ਦੇ ਕੇ ਲੋਕਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਨੇ।
ਜਿਵੇਂ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਵੀ ਐਜੂਕੇਸ਼ਨ ਦੇ ਆਧਾਰ ਤੇ ਆਮ ਆਦਮੀ ਪਾਰਟੀ ਸਰਕਾਰ ਆਈ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਵੇਂ ਹੁਣ ਸਿੱਖਿਆ ਕ੍ਰਾਂਤੀ ਦੇ ਨੂੰ ਲੈ ਕੇ ਜਿਵੇਂ ਪ੍ਰੋਗਰਾਮ ਸਟਾਰਟ ਕੀਤੇ ਸੀਗੇ, ਪਰ ਵਿਰੋਧੀ ਧਿਰ ਇਹ ਕਹਿੰਦੀ ਸੀ ਕਿ ਜਿਵੇਂ ਸਿਰਫ ਕਲੀ ਮਾਰ ਦਿੰਦੇ ਆ ਤੇ ਉਹਨੂੰ ਸਿੱਖਿਆ ਕ੍ਰਾਂਤੀ ਕਹਿ ਦਿੰਦੇ ਆ। ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਵਿਰੋਧੀਆਂ ਨੇ ਤਾਂ ਕਹਿਣਾ ਹੀ ਕਹਿਣਾ ਜੀ, ਜਿਹਨੇ ਕੁਝ ਨਾ ਕੀਤਾ ਹੋਵੇ ਉਹਦੇ ਕੋਲੇ ਹੋਰ ਕੋਈ ਗੱਲ ਨਹੀਂ ਹੁੰਦੀ ਤੇ ਜਦੋਂ ਦੂਸਰਾ ਕੋਈ ਕਰਦਾ ਹੈ ਤਾਂ ਉਹਨੇ ਉਸ ਨੂੰ ਭੰਡੀ ਪ੍ਰਚਾਰ ਕਰਨਾ ਹੀ ਹੁੰਦਾ। ਪਰ ਤੁਸੀਂ ਸਕੂਲਾਂ ਦੇ ਵਿੱਚ ਜਾ ਕੇ ਦੇਖੋ, ਪੰਜਾਬ ਸਰਕਾਰ ਨੇ 3 ਸਾਲਾਂ ਦੇ ਵਿੱਚ ਹਰ ਸਕੂਲ ਦੇ ਵਿੱਚ ਲੱਖਾਂ ਰੁਪਏ ਦੀਆਂ ਗ੍ਰਾਂਟਾਂ ਦਿੱਤੀਆਂ ਨੇ, ਜਿਸ ਨਾਲ ਸਕੂਲਾਂ ਦੇ ਵਿੱਚ ਨਵੇਂ ਕਲਾਸਰੂਮ ਬਣੇ ਨੇ, ਨਵੇਂ ਬਾਥਰੂਮ ਬਣੇ ਨੇ, ਸਕੂਲਾਂ ਦੀਆਂ ਚਾਰ ਦੀਵਾਰੀਆਂ ਜਿਹੜੀਆਂ ਡਿੱਗੀਆਂ ਹੋਈਆਂ ਸੀ ਉਹ ਬਣੀਆਂ ਨੇ, ਬੱਚਿਆਂ ਦੇ ਵਾਸਤੇ ਜਿਹੜੇ ਸਕੂਲਾਂ ਦੇ ਵਿੱਚ ਕਿਚਨ ਸ਼ੈੱਡ ਬਣੇ ਨੇ। ਉਸ ਤੋਂ ਇਲਾਵਾ ਜਿਹੜੀ ਬੱਚਿਆਂ ਨੂੰ ਸਮੇਂ ਸਿਰ ਜਿਹੜੀਆਂ ਸਹੂਲਤਾਂ ਮਿਲਦੀਆਂ ਨੇ, ਵਰਦੀਆਂ ਟਾਈਮ 'ਤੇ ਮਿਲ ਰਹੀਆਂ ਨੇ, ਕਿਤਾਬਾਂ ਟਾਈਮ 'ਤੇ ਮਿਲ ਰਹੀਆਂ ਨੇ। ਅਤੇ ਉਹ ਸਾਰੀਆਂ ਸਹੂਲਤਾਂ ਜਦੋਂ ਤੁਸੀਂ ਆਮ ਲੋਕਾਂ ਨੂੰ ਜਾ ਕੇ ਪੁੱਛੋਗੇ ਤਾਂ ਆਮ ਲੋਕ ਦੱਸਦੇ ਨੇ ਕਿ ਪੰਜਾਬ ਸਰਕਾਰ ਨੇ 3 ਸਾਲਾਂ ਦੇ ਵਿੱਚ ਕਿੱਡਾ ਵੱਡਾ ਕ੍ਰਾਂਤੀਕਾਰੀ ਕੰਮ ਜਿਹੜਾ ਐਜੂਕੇਸ਼ਨ ਦੇ ਮਾਮਲੇ 'ਚ ਕੀਤਾ ਅਤੇ ਉਹਦਾ ਰਿਜ਼ਲਟ ਵੀ ਆਇਆ। ਦੇਖੋ ਕਿੰਨੇ ਹੀ ਬੱਚੇ ਜਿਹੜੇ ਸਰਕਾਰੀ ਸਕੂਲਾਂ 'ਚੋਂ ਪੜ੍ਹ ਕੇ ਅਤੇ ਕਿੰਨੇ ਹੀ ਵਧੀਆ ਵਧੀਆ ਐਗਜ਼ਾਮ ਟੈਸਟ ਪਾਸ ਕਰ ਕਰਕੇ ਕੁਆਲੀਫਾਈ ਕੀਤੇ ਨੇ। School of eminence Sardar Bhagwant Singh Mann ji ਨੇ ਬਣਾਏ ਨੇ, ਉੱਥੇ ਬੱਚਿਆਂ ਦੀ ਸਕਿੱਲ ਦੇ ਮੁਤਾਬਕ, ਉਹਨਾਂ ਦੀ ਰੁਚੀ ਮੁਤਾਬਕ ਪੜ੍ਹਾਈਆਂ ਕੀਤੀਆਂ ਜਾ ਰਹੀਆਂ ਨੇ। ਸਕੂਲਾਂ ਦੇ ਵਿੱਚ ਜਿੱਥੇ ਦਿੱਕਤ ਸੀ, ਕਾਫੀ ਸਕੂਲਾਂ ਦੇ ਵਿੱਚ ਵੈਨ ਦੀ ਸਹੂਲਤ ਦਿੱਤੀ ਗਈ ਹੈ। ਇਹ ਸਾਰੇ ਜਿਹੜੇ ਫੈਸਲੇ ਨੇ, ਇਹ ਇਸੇ ਨੂੰ ਤਾਂ ਸਿੱਖਿਆ ਕ੍ਰਾਂਤੀ ਕਹਿੰਦੇ ਨੇ। ਜਦੋਂ ਕਿ ਪਹਿਲੀਆਂ ਸਰਕਾਰਾਂ ਨੇ ਕਦੇ ਵੀ ਸਿੱਖਿਆ ਵੱਲ ਧਿਆਨ ਨਹੀਂ ਦਿੱਤਾ, ਕਦੇ ਵੀ ਉਹਨਾਂ ਨੇ ਸਕੂਲਾਂ ਦੀਆਂ ਬਿਲਡਿੰਗਾਂ ਵੱਲ ਧਿਆਨ ਨਹੀਂ ਦਿੱਤਾ। ਤੁਸੀਂ ਦੇਖਿਆ ਹੋਣਾ ਪਹਿਲਾਂ ਤੇ ਅੱਜ ਦਾ ਫਰਕ ਕਿ ਸਕੂਲਾਂ ਦੀਆਂ ਜਿਹੜੀਆਂ ਚਾਰ ਦੀਵਾਰੀਆਂ ਡਿੱਗੀਆਂ ਹੋਈਆਂ ਸੀਗੀਆਂ, ਸਕੂਲਾਂ ਦੇ ਵਿੱਚ ਪੀਣ ਦੇ ਪਾਣੀ ਦੇ ਪ੍ਰਬੰਧ ਨਹੀਂ ਸੀ। ਉਦੋਂ ਕੀ ਸੀ? ਉਦੋਂ ਆਮ ਇੱਕ ਗੱਲ ਚੱਲਦੀ ਸੀ ਕਿ ਬੱਚਿਆਂ ਨੂੰ ਦਲੀਆ ਖਵਾ ਕੇ ਮੋੜਿਆ ਜਾਂਦਾ ਸੀ, ਤੇ ਪਰ ਅੱਜ ਸਕੂਲਾਂ ਦੇ ਜਿਹੜੇ ਰਿਜ਼ਲਟ ਨੇ, ਮਾਪਿਆਂ ਤੋਂ ਪੁੱਛੋਗੇ ਤਾਂ ਉਹ ਦੱਸਦੇ ਨੇ ਕਿ ਪੰਜਾਬ ਦੇ ਵਿੱਚ ਵਾਕਿਆ ਹੀ ਸਿੱਖਿਆ ਕ੍ਰਾਂਤੀ ਜਿਹੜੀ ਆਈ ਹੋਈ ਹੈ।
ਮਾਰਕੀਟ ਕਮੇਟੀ ਦਾ ਚੇਅਰਮੈਨ ਵੀ, ਨਾਲ ਜ਼ਿਲ੍ਹਾ ਫਾਜ਼ਿਲਕਾ ਦੇ ਪ੍ਰਧਾਨ ਹੋ, ਤੇ ਫਿਰ ਹੁਣ ਫਾਜ਼ਿਲਕਾ ਵਾਸਤੇ ਕੀ ਕੁਛ ਕਰੋਗੇ?
ਜ਼ਿੰਮੇਵਾਰੀ ਬਹੁਤ ਵੱਡੀ ਹੈ ਤੇ ਇਸ ਨੂੰ ਪੂਰੀ ਤਨਦੇਹੀ ਨਾਲ ਪੂਰਾ ਸਮਾਂ ਦੇ ਕੇ ਮੈਂ ਨਿਭਾਊਂਗਾ। ਸਭ ਤੋਂ ਪਹਿਲਾਂ ਸਾਡਾ ਜਿਹੜਾ ਸੰਗਠਨ ਹੈ ਉਹਨੂੰ ਮਜ਼ਬੂਤ ਕਰਨਾ ਹੈ। ਆਮ ਆਦਮੀ ਪਾਰਟੀ ਦੇ ਸੰਗਠਨ ਨੂੰ ਗਰਾਊਂਡ ਲੈਵਲ ਤੱਕ ਬਿਲਕੁਲ ਵਧੀਆ ਤਰੀਕੇ ਨਾਲ ਚਲਾਉਣਾ ਹੀ ਜ਼ਿੰਮੇਵਾਰੀ ਹੈ। ਦੂਸਰਾ ਜਿਹੜਾ ਮਾਰਕੀਟ ਕਮੇਟੀ ਦੀ ਜ਼ਿੰਮੇਵਾਰੀ ਹੈ, ਇਹ ਇੱਕ ਸੀਜ਼ਨਲ ਜਿਹਾ ਸਿਸਟਮ ਹੈ ਤੇ ਉਹ ਅਸੀਂ ਪਿਛਲਾ ਜਿਹੜਾ ਕਣਕ ਦਾ ਸੀਜ਼ਨ ਹੈ ਉਹ ਬੜਾ ਵਧੀਆ ਤਰੀਕੇ ਨਾਲ, ਤੁਸੀਂ ਦੇਖਿਆ ਹੀ ਹੈ ਕਿ ਅਬੋਹਰ ਦੀ ਜਿਹੜੀ ਮਾਰਕੀਟ ਕਮੇਟੀ ਹੈ ਉਹਦੇ 'ਚ ਸਾਡੀ ਕਣਕ ਜੋ ਵੀ ਵਿਕੀ ਹੈ, ਪਹਿਲਾਂ ਨਾਲੋਂ ਇਸ ਵਾਰੀ ਤੁਹਾਨੂੰ ਫਰਕ ਦੇਖਣ ਨੂੰ ਮਿਲਿਆ ਹੋਣਾ ਕਿ ਪਹਿਲੇ ਕੀ ਹੁੰਦਾ ਸੀ ਕਿ ਕਣਕ ਚੱਕਣ ਵੇਲੇ ਬੜੀ ਦਿੱਕਤ ਆਉਂਦੀ ਸੀ, ਬਾਰਦਾਨੇ ਦੀਆਂ ਬੜੀਆਂ ਦਿੱਕਤਾਂ ਸੀ। ਪਰ ਇਸ ਵਾਰੀ ਤੁਸੀਂ ਆਪ ਖੁਦ ਜਾ ਕੇ ਪੁੱਛਿਓ, ਆੜ੍ਹਤੀਆਂ ਤੋਂ ਪੁੱਛਿਓ, ਮਜ਼ਦੂਰਾਂ ਤੋਂ ਪੁੱਛਿਓ ਤੇ ਖਾਸ ਕਰ ਕਿਸਾਨਾਂ ਤੋਂ ਪੁੱਛਿਓ ਕਿ ਅਸੀਂ ਜੇ ਕੋਈ ਕਿਸਾਨ ਸਵੇਰੇ ਕਣਕ ਲੈ ਕੇ ਆਉਂਦਾ ਸੀ ਤੇ ਸ਼ਾਮ ਨੂੰ ਉਸ ਦੀ ਕਣਕ ਨੂੰ ਤੋਲ ਕੇ ਭਰ ਕੇ ਉਹਨੂੰ ਅਸੀਂ ਫ੍ਰੀ ਕਰਦੇ ਰਹੇ ਹਾਂ। ਸਭ ਤੋਂ ਪਹਿਲਾਂ ਸਾਡੀ ਮੰਡੀ ਦੇ ਵਿੱਚੋਂ ਅਸੀਂ ਕਣਕ ਦੀ ਚੁਕਾਈ ਕਰਾਈ ਹੈ, ਬਾਰਦਾਨੇ ਦੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ। ਤੇ ਸਭ ਤੋਂ ਜਿਹੜਾ ਵੱਡਾ ਅਸੀਂ ਕੰਮ ਕੀਤਾ ਜਿਹੜਾ ਵਿਰੋਧੀ ਵੀ ਤੇ ਆਮ ਲੋਕ ਕਹਿੰਦੇ ਸੀ ਕਿ ਭ੍ਰਿਸ਼ਟਾਚਾਰ ਬੜਾ ਹੈ, 1% ਵੀ ਕਿਸੇ ਵੀ ਤਰ੍ਹਾਂ ਦਾ ਕੋਈ ਪੈਸੇ ਦੀ ਸ਼ਿਕਾਇਤ, ਕੋਈ ਭ੍ਰਿਸ਼ਟਾਚਾਰ ਦੀ ਸ਼ਿਕਾਇਤ ਅਸੀਂ ਮਾਰਕੀਟ ਕਮੇਟੀ ਅਬੋਹਰ ਦੀ ਮੰਡੀ ਜਾਂ ਜਿਹੜੇ ਪਾਸੇ ਯਾਰਡ ਨੇ ਉੱਥੇ ਨਹੀਂ ਆਉਣ ਦਿੱਤੀ। ਇਹ ਮੈਂ ਮਾਣ ਨਾਲ ਕਹਿ ਸਕਦਾ ਕਿ ਜਿਹੜਾ ਸਿਸਟਮ ਪਹਿਲੀਆਂ ਸਰਕਾਰਾਂ 'ਚ ਚੱਲਦਾ ਸੀਗਾ ਕਿ ਗੱਟਿਆਂ ਮਗਰ ਪੈਸੇ ਲਏ ਜਾਂਦੇ ਸੀ, ਉਹ ਅਸੀਂ ਬਿਲਕੁਲ ਬੰਦ ਕਰਕੇ ਬਹੁਤ ਹੀ ਵਧੀਆ ਤਰੀਕੇ ਨਾਲ ਇਸ ਨੂੰ ਚਲਾਇਆ ਇਸ ਵਾਰ।
ਜਿਵੇਂ ਭ੍ਰਿਸ਼ਟਾਚਾਰ ਨੂੰ ਲੈ ਕੇ ਜੀ, ਜਿਵੇਂ ਕਦੇ ਤੁਹਾਡਾ ਮੰਤਰੀ ਨੂੰ ਟੰਗ ਦਿੰਦੇ ਹੋ, ਕਦੇ ਐਮਐਲਏ ਟੰਗਿਆ ਜਾਂਦਾ ਜਾਂ ਕੋਈ ਵੀ ਵੱਡਾ ਅਫਸਰ ਹੈ, ਅਧਿਕਾਰੀ ਹੈ ਕੋਈ ਵੀ, ਇਹਨੂੰ ਕਿਵੇਂ ਦੇਖਦੇ ਹੋ?
ਸਾਡੀ ਜਿਹੜੀ ਆਮ ਆਦਮੀ ਪਾਰਟੀ ਹੈ ਨਾ, ਇਹਦਾ ਜਨਮ ਹੀ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ 'ਚੋਂ ਹੋਇਆ ਸੀ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਜਿਸ ਦਿਨ ਪਾਰਟੀ ਬਣਾਈ ਸੀ, ਉਸੇ ਦਿਨ ਹੀ ਇੱਕ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਅਸੀਂ ਲੋਕਾਂ ਨੂੰ ਭ੍ਰਿਸ਼ਟਾਚਾਰ ਮੁਕਤ ਸ਼ਾਸਨ ਦੇਣਾ। ਤੇ ਇਸ ਕਰਕੇ ਇੱਥੇ ਇਹ ਸਵਾਲ ਨਹੀਂ ਹੈ ਕਿ ਕੋਈ ਐਮਐਲਏ ਹੈ ਜਾਂ ਕੋਈ ਮੰਤਰੀ ਹੈ ਜਾਂ ਕੋਈ ਵੱਡਾ ਅਫਸਰ ਹੈ। ਇੱਥੇ ਸਵਾਲ ਇਹ ਹੈ ਕਿ ਕੌਣ ਇਮਾਨਦਾਰੀ ਨਾਲ ਕੰਮ ਕਰ ਰਿਹਾ, ਕੌਣ ਲੋਕਾਂ ਦੀ ਸੇਵਾ ਕਰ ਰਿਹਾ ਤੇ ਕੌਣ ਜਿਹੜਾ ਹੈਗਾ ਲੋਕਾਂ ਨੂੰ ਲੁੱਟ ਰਿਹਾ। ਇਸ ਪਾਰਟੀ ਦੇ ਵਿੱਚ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੇ ਸਖਤ ਆਦੇਸ਼ ਨੇ ਕਿ ਜੋ ਵੀ, ਭਾਵੇਂ ਉਹ ਮੰਤਰੀ ਹੈ, ਭਾਵੇਂ ਉਹ ਐਮਐਲਏ ਹੈ, ਚਾਹੇ ਉਹ ਕਿੱਡਾ ਵੀ ਵੱਡਾ ਅਫਸਰ ਹੈ, ਜਿਹੜਾ ਵੀ ਲੋਕਾਂ ਦੇ ਪੈਸੇ ਦੀ ਲੁੱਟ ਕਰਦਾ ਹੈ, ਲੋਕਾਂ ਦੀ ਲੁੱਟ ਕਰਦਾ ਹੈ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਤੇ ਨਤੀਜਾ ਤੁਹਾਡੇ ਸਾਹਮਣੇ ਹੈ। ਜੇ ਸਾਡੇ ਕਿਸੇ ਮੰਤਰੀ ਨੇ, ਕਿਸੇ ਐਮਐਲਏ ਨੇ ਕਿਤੇ ਵੀ ਕੋਈ ਭ੍ਰਿਸ਼ਟਾਚਾਰ ਕੀਤਾ ਹੈ ਤਾਂ ਉਹਦੇ ਖਿਲਾਫ ਕਾਰਵਾਈ ਹੋਈ ਹੈ।
ਲੁਧਿਆਣਾ ਜਿਮਨੀ ਚੋਣ ਹੋ ਰਹੀ ਹੈ ਜੀ, ਉਹਨੂੰ ਕਿਵੇਂ ਦੇਖਦੇ ਹੋ?
ਲੁਧਿਆਣੇ ਦੀ ਜਿਮਨੀ ਚੋਣ ਸਾਡੇ ਉਮੀਦਵਾਰ ਸ੍ਰੀ ਸੰਜੀਵ ਅਰੋੜਾ ਜੀ ਬਹੁਤ ਹੀ ਵੱਡੇ ਮਾਰਜਨ ਨਾਲ ਉਹ ਚੋਣ ਜਿੱਤਣਗੇ, ਕਿਉਂਕਿ ਲੁਧਿਆਣੇ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਪਤਾ ਹੈ ਕਿ ਸੰਜੀਵ ਅਰੋੜਾ ਜੀ ਵਰਗਾ ਇਮਾਨਦਾਰ ਤੇ ਸ਼ਰੀਫ ਉਮੀਦਵਾਰ ਉਹਨਾਂ ਨੂੰ ਹੋਰ ਕਿਸੇ ਵੀ ਪਾਰਟੀ ਵੱਲੋਂ ਨਹੀਂ ਮਿਲਣਾ। ਤੇ ਦੂਜੀ ਗੱਲ, ਪੰਜਾਬ ਸਰਕਾਰ ਦੇ ਜੋ ਕੰਮ ਕੀਤੇ ਹੋਏ ਨੇ, ਉਹਨਾਂ ਕੰਮਾਂ ਤੇ ਲੁਧਿਆਣੇ ਦੇ ਲੋਕ ਮੋਹਰ ਲਾ ਰਹੇ ਨੇ। ਮੇਰੀ ਵੀ ਉੱਥੇ ਪ੍ਰਭਾਰੀ ਦੇ ਤੌਰ ਤੇ ਡਿਊਟੀ ਲੱਗੀ ਹੋਈ ਹੈ ਤੇ ਮੈਂ ਵੀ ਕਾਫੀ ਦਿਨਾਂ ਤੋਂ ਲੁਧਿਆਣੇ ਦੇ ਵਿੱਚ ਕੰਮ ਕਰ ਰਿਹਾ ਤੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ ਤੇ ਲੋਕ ਬੜੇ ਵਿਸ਼ਵਾਸ ਦੇ ਨਾਲ ਸਾਡੇ ਨਾਲ ਜਦੋਂ ਗੱਲਬਾਤ ਕਰਦੇ ਨੇ ਤੇ ਕਹਿੰਦੇ ਨੇ ਕਿ ਤੁਹਾਨੂੰ ਇਸ ਵਾਰੀ ਵੋਟ ਮੰਗਣ ਦੀ ਲੋੜ ਨਹੀਂ, ਕਿਉਂਕਿ ਲੋਕ ਜਿਹੜੇ ਨੇ ਉਹ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਤੇ ਮੋਹਰ ਲਾਉਣਗੇ ਤੇ ਸੰਜੀਵ ਅਰੋੜਾ ਜੀ ਜਿਹੜੇ ਨੇ ਬਹੁਤ ਹੀ ਵੱਡੇ ਮਾਰਜਨ ਨਾਲ ਉਹ ਚੋਣ ਜਿੱਤਣਗੇ।
ਧੰਨਵਾਦ ਜੀ ਬਹੁਤ ਬਹੁਤ।
ਠੀਕ ਹੈ ਜੀ।